Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਘੁੰਮਣ ਕਲਾਂ ਅਧੀਨ ਆਉਂਦੇ ਪਿੰਡ ਵੱਡੇ ਘੁੰਮਣ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਲੋਕਾਂ ਦੀ ਖੈਰ ਮੰਗਣ ਵਾਲੇ ਅਤੇ ਲੋਕਾਂ ਦੀਆਂ ਖੁਸ਼ੀਆਂ ਵਿੱਚ ਸ਼ਾਮਲ ਹੋਣ ਵਾਲੇ ਮਹੰਤ, ਜਿਨ੍ਹਾਂ ਨੂੰ ਕਿੰਨਰ ਵੀ ਕਿਹਾ ਜਾਂਦਾ ਹੈ, ਉਹਨਾਂ ਦੇ ਇੱਕ ਮਹੰਤ ਦੇ ਉੱਪਰ ਜਾਨਲੇਵਾ ਹਮਲਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜੇਰੇ ਇਲਾਜ ਮਹੰਤ ਮਮਤਾ ਨੇ ਦੱਸਿਆ ਕਿ ਉਸ ਦੇ ਚੇਲੇ ਅਤੇ ਉਸ ਦੇ ਸਾਥੀ ਵੱਲੋਂ ਘਰ ਅੰਦਰ ਦਾਖਲ ਹੋ ਕੇ ਉਹਨਾਂ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ। ਇਸ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਮਹੰਤ ਮਮਤਾ ਜ਼ਖਮੀ ਹੋਏ ਹਨ। ਇਸ ਸੰਬੰਧੀ ਹੋਰ ਜਾਣਕਾਰੀ ਦਿੰਦਿਆਂ ਮਹੰਤ ਮਮਤਾ ਨੇ ਦੱਸਿਆ ਕਿ ਉਹਨਾਂ ਦੇ ਚੇਲੇ ਅਤੇ ਉਸ ਦੇ ਸਾਥੀ ਵੱਲੋਂ ਦਸ ਤੋਲੇ ਸੋਨਾ ਅਤੇ ਚਾਰ ਲੱਖ ਦੀ ਨਕਦੀ ਵੀ ਇਸ ਦੌਰਾਨ ਗਾਇਬ ਕੀਤੀ ਗਈ ਹੈ ਅਤੇ ਇਹ ਸਾਰਾ ਸਮਾਨ ਲੈ ਕੇ ਉਹ ਫਰਾਰ ਹੋ ਗਏ। ਇਸ ਸੰਬੰਧੀ ਇੱਕ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ, ਜਿਹੜੀ ਸਕਰੀਨ ਤੇ ਤੁਹਾਨੂੰ ਵਿਖਾਉਣ ਜਾ ਰਹੇ ਹਾਂ। ਇਸ ਮੌਕੇ ਮਹੰਤ ਮਮਤਾ ਦੇ ਸਾਥੀ ਅਤੇ ਕ੍ਰਿਸਚਨ ਭਾਈਚਾਰੇ ਦੀ ਜਥੇਬੰਦੀ ਦੇ ਪ੍ਰਧਾਨ ਨੇ ਮਹੰਤ ਮਮਤਾ ਤੇ ਹੋਏ ਹਮਲੇ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹੋਏ ਮਹੰਤ ਮਮਤਾ ਨੂੰ ਇਨਸਾਫ ਦੇਣ ਦੀ ਮੰਗ ਕੀਤੀ। ਉਧਰ ਹੀ ਇਸ ਸੰਬੰਧੀ ਚਸ਼ਮਦੀਦ ਵੀ ਸਾਹਮਣੇ ਆਏ ਹਨ, ਜਿਨ੍ਹਾਂ ਦੱਸਿਆ ਕਿ ਉਹਨਾਂ ਦੇ ਸਾਹਮਣੇ ਮਹੰਤ ਮਮਤਾ ਦੀ ਮਾਰ ਕੁਟਾਈ ਕੀਤੀ ਗਈ ਅਤੇ ਉਹਨਾਂ ਵੱਲੋਂ ਹੀ ਜ਼ਖਮੀ ਮਹੰਤ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਇਸ ਸੰਬੰਧੀ ਜਦੋਂ ਥਾਣਾ ਘੁੰਮਣ ਕਲਾਂ ਦੇ ਐਸਐਚਓ ਸਰਦਾਰ ਜਗਦੀਸ਼ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਸਾਰੇ ਮਾਮਲੇ ਦੀ ਕਾਰਵਾਈ ਚੱਲ ਰਹੀ ਹੈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The R N News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਰਿੰਕੂ ਰਾਜਾ ਦੀ ਇਹ ਖਾਸ ਰਿਪੋਰਟ।
ਓਏ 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 ਓਏ।
ਚਾਚੂ ਦੱਸਣ ਡਿਆ, ਚਾਚੂ ਕਹਿੰਦਾ ਆਪਾਂ ਸੱਤ ਅੱਠ ਜਾਣੇ ਆ, ਸਾਡੇ ਵੱਸ ਚ ਨਹੀਂ ਆਉਂਦੀ ਉਹ।
ਆਵੇ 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 ਆਵੇ, ਆਓ ਮੈਂ ਫੇਰ ਫੜ ਲਿਆ ਨਾ ਇਹ। ਆਓ ਵੇ, ਪਾ ਲੈ ਲੰਮੇ। ਆਓ ਵੇ, ਫੇਰ ਲੰਮੇ ਪਾ ਲਿਆ ਵਿੱਚੋਂ ਖਿੱਚ ਕੇ ਵਾਲਾਂ ਤੋਂ ਉਹਨੇ।
ਉੱਪਰ ਕਰ ਮੂੰਹ ਵੱਲ ਤਾਂ ਨੂੰ।
ਠੀਕ ਆ, ਠੀਕ ਆ, ਇੱਥੇ ਕੀ ਪਿੱਛੇ ਰੱਖ, ਇੱਥੇ ਰੱਖ ਤੂੰ ਬਸ। ਹਾਂ, ਆਓ ਵੇ, ਆਓ ਵੇ, ਆਓ ਮਾ ਆਹ ਮੁੰਨਾ ਮਾਰਨ ਡਿਆ, ਮੁੰਨਾ ਨੂੰ ਛਡਾਇਆ ਕੱਢ ਕੇ, ਮੁੰਨਾ ਡਿਆ ਹੀ ਮਾਰਨ। ਆਓ ਵੇ, ਉਹ ਦੂਜੀ ਨੂੰ ਪਈ ਬੈੱਡ ਦੇ ਉੱਤੇ। ਆਓ ਵੇ।
ਲੁਕਾ ਲੈ ਮੁੰਨਾ ਨੂੰ ਬੋਬੀ।
ਆਓ ਵੇ।
ਜਿੱਥੇ ਮਰਜ਼ੀ ਬੋਬੀ ਲੁਕਾ ਲੈ ਮੁੰਨਾ ਨੂੰ।
ਮੇਰਾ ਨਾਮ ਮਮਤਾ ਜੀ, ਵੱਡੇ ਘੁੰਮਣ ਕਲਾਂ ਰਹਿੰਦੇ ਜੇ। ਗੱਲ ਹੋਈ ਜੀ, ਗੱਲ ਕੋਈ ਨਹੀਂ ਹੋਈ। ਇਹ ਮੈਨੂੰ ਲੁੱਟ ਮਾਰ ਕਰਦੇ ਪਏ, ਕੋ ਚਾਬੀਆਂ ਮੰਗਦੇ ਸੀ, ਮੈਂ ਚਾਬੀਆਂ ਨੀ ਦਿੱਤੀਆਂ, ਇਹ ਮੈਨੂੰ ਕੁੱਟਣ ਲੱਗ ਪਏ। ਇੱਕ ਚੇਲਾ ਤੇ ਇੱਕ ਮੁੰਡਾ ਸੀ ਮੇਰੇ ਕੋਲ ਰਹਿੰਦਾ, ਉਹਦਾ ਨਾਮ ਮੁੰਨਾ ਜੇ ਤੇ ਇੱਕ ਦਾ ਨਾਮ ਰੋਜ਼ ਵਾ। ਜਿਹੜਾ ਬਾਬਾ ਦਾ ਨਾਮ ਰੋਜ਼ ਵਾ, ਮੁੰਡੇ ਦਾ ਨਾਮ ਮੁੰਨਾ ਵਾ। ਉਹਨਾਂ ਮੈਨੂੰ ਬਹੁਤ ਮਾਰਿਆ, ਮੇਰੇ ਲੱਤਾਂ ਮਾਰੀਆਂ ਛਾਤੀ ਦੇ ਵਿੱਚ ਆ ਵੇਖ, ਮੇਰੇ ਆਪ ਹੀ ਜ਼ਖਮੀ ਹੋਏ ਜੇ।
ਆ ਜ਼ਖਮ ਹੋਏ ਆ, ਉਂਗਲ ਤੇ ਲੱਗਾ, ਮੇਰੇ ਵਾਲ ਪੁੱਟੇ ਗਏ ਆ, ਬਹੁਤ ਮਾਰੇ, ਇੱਕ ਚ ਲੱਤਾਂ ਮਾਰੀਆਂ ਵਾ। ਮੈਨੂੰ ਹੋਸ਼ ਆਈ, ਮੇਰਾ ਸਮਾਨ ਵੀ ਲੈ ਗਏ ਕੱਢ ਕੇ। ਮੇਰੇ ਕੋਲ ਦਸ ਕੁ ਤੋਲੇ ਸੋਨਾ ਸੀ, ਚਾਰ ਕੁ ਲੱਖ ਰੁਪਈਆ ਮੇਰੇ ਲੈ ਗਏ ਕੱਢ ਕੇ ਵਿੱਚੋਂ। ਇਹਨੇ ਬਹੁਤ ਬੇ- ਬਹੁਤ ਜ਼ੁਲਮ ਕੀਤਾ ਮੇਰੇ ਉੱਤੇ। ਇਲਾਕੇ ਲੋਕੇ ਦਾ ਹੀ ਜੇ ਇਹ ਮਰ ਜੇਗੀ ਤੇ ਇਲਾਕਾ ਮਿਲ ਜੇਗਾ ਸਾਨੂੰ, ਠੀਕ ਜੇ। ਇਸੇ ਮਾਰੇ ਮੈਨੂੰ ਮਾਰਨ ਕੁੱਟਣ ਦੇ ਸੀ। ਵੀਡੀਓ ਹੈਗੀ, ਵੀਡੀਓ ਵੀ ਹੈਗੀ ਸਾਡੇ ਕੋਲ, ਉਹ ਵੀ ਅਫਸਰਾਂ ਨੂੰ ਵਿਖਾਵਾਂਗੇ ਅਸੀਂ, ਵੀਡੀਓ ਵੀ ਹੈਗੀ। ਹਾਂ, ਇਹ ਤੋਂ ਪਹਿਲਾਂ ਮੈਨੂੰ ਗੋਲੀਆਂ ਦਿੰਦੇ ਰਹੇ ਨਸ਼ੇ ਦੀਆਂ। ਹਾਂਜੀ, ਇਹ ਦੂਜਾ ਫਿਰ ਮੈਨੂੰ ਮਾਈਆਂ ਨੇ ਕਹਿ ਕੂ ਕੇ, ਆਪਣੇ ਮੇਰੇ ਜੀਆਂ ਨੇ ਕਹਿ ਕੂ ਕੇ ਮਾਫੀਨਾਮਾ ਦਵਾ ਤਾ ਵੀ ਚੱਲ ਮਾਫ ਕਰ ਦੇ ਸਾਡੇ ਕਹਿਣ ਤੇ ਇੱਕ ਵਾਰੀ ਵਾਰ ਲਾ। ਚਲ ਮੈਂ ਵਾਰ ਲਿਆ। ਇਹ ਮੈਨੂੰ ਗੋਲੀਆਂ ਦਿੰਦੇ, ਤਿੰਨ ਤਿੰਨ ਚਾਰ ਚਾਰ ਪੰਜ ਪੰਜ ਗੋਲੀਆਂ ਨਸ਼ੇ ਦੀਆਂ ਪਾ ਕੇ ਦਿੰਦੇ ਰਹੇ ਸੀ ਮੈਨੂੰ ਪਹਿਲਾਂ। ਉਦੋਂ ਘਰ ਕੋਈ ਇੱਕ ਮੈਂ ਸਾਂ ਤੇ ਦੋਨੇ ਜਣੇ ਇਹ ਸੀ, ਇੱਕ ਚੇਲਾ ਮੇਰਾ, ਇੱਕ ਮੁੰਡਾ ਤੇ ਇੱਕ ਹੋਰ ਅੰਨਾ ਜਿਹਾ ਮੁੰਡਾ ਉਹ ਰਹਿੰਦਾ ਵਾ। ਤੇ ਮਿਸਤਰੀ ਮੇਰੇ ਕੋਠੇ ਤੇ ਲੱਗੇ ਸੀ। ਇੱਕ ਕੰਮ ਵਾਲਾ ਮੁੰਡਾ ਕੋਠੇ ਤੇ ਗਿਆ, ਫਿਰ ਉਹਨੇ ਕਿਹਾ ਵੀ ਥੱਲੇ ਮਾਈ ਨੂੰ ਮਾਰਨ ਲੱਗੇ, ਥੱਲੇ ਆ। ਫਿਰ ਉਹਨਾਂ ਆ ਕੇ ਮੈਨੂੰ ਛਡਵਾਇਆ ਉਹਨਾਂ ਨੇ। ਇਹ ਸੱਤ ਜਣਿਆਂ ਨੇ ਛਡਵਾਇਆ ਮੈਨੂੰ, ਇਹ ਇਕੱਲੇ ਦੋਨੇ ਜਣੇ ਨਹੀਂ ਮੈਨੂੰ ਛੱਡਦੇ ਹੈਗੇ। ਬਾਕੀ ਵੀਡੀਓ 'ਚ ਪ੍ਰੂਫ ਪਿਆ ਵਾ। ਹੋਰ ਬਾਕੀ ਇਹ ਮੇਰੇ ਘਰ 'ਚੋਂ ਮੇਰੇ ਜਾਇਦਾਦ 'ਚੋਂ ਸਭ ਤੋਂ ਬੇਦਖਲ ਇਹਨੂੰ ਮੈਂ ਕਰ ਰਹੇ ਆ ਕਰ ਰਹੇ ਆ ਆਪਾਂ, ਠੀਕ ਜੇ। ਕੰਪਲੇਂਟ ਵੀ ਕਰਾਈ ਆ, ਫਿਰ ਸਾਰਾ ਹੀ ਹੋਇਆ ਵਾ, ਆਪਣੇ ਮੈਡੀਕਲ ਹੋਇਆ ਸਾਰਾ ਕੁਛ। ਇਨਸਾਫ ਮੰਗਦੇ ਆ ਜਿਹੜਾ ਮੇਰੇ ਨਾਲ ਇੰਨਾ ਜ਼ੁਲਮ ਕੀਤਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਮਾਰ ਜਦੋਂ ਮੈਨੂੰ ਮਾਰਿਆ ਕੁੱਟਿਆ, ਫਿਰ ਇਹਨਾਂ ਕੈਮਰੇ ਬੰਦ ਕਰਕੇ ਫਿਰ ਇਹਨਾਂ ਨੇ ਸਮਾਨ ਕੱਢਿਆ ਵਾ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਹਾਂਜੀ, ਪਤਾ ਨਹੀਂ ਜੀ ਕਿੱਥੇ ਗਏ ਕਿੱਥੇ ਨਹੀਂ, ਮੈਨੂੰ ਤਾਂ ਮੇਰਾ ਤਾਂ ਕਤਲ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਹਾਂਜੀ, ਬਹੁਤ ਜ਼ਿਆਦਾ ਮਾਰਿਆ ਮੈਨੂੰ, ਮਾਰ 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 ਮੁੜ ਕੇ ਸੁੱਟ ਗਏ ਸੀ ਮੈਨੂੰ। ਇਹ ਤਾਂ ਮੈਨੂੰ ਬਾਹਰ ਠੇਕੇ ਵਾਲਾ ਸੀ, ਉਹ ਆਇਆ, ਉਹਨੇ ਫਿਰ ਮੈਨੂੰ ਚੁੱਕਿਆ, ਉਹਨੇ ਮੈਨੂੰ ਹਸਪਤਾਲ ਲਿਆਂਦਾ। ਹਾਂਜੀ, ਬਾਕੀ ਗਵਾਹ ਵੀ ਹੈਗੇ ਤੇ ਸਾਰੇ ਹੈਗੇ ਮੇਰੇ ਕੋਲ, ਗਵਾਹ ਵੀ ਬੈਠੇ ਤੇ ਸਾਰੇ ਜਣੇ। ਹਾਂਜੀ, ਬਸ ਮੇਰੀ ਇਹੋ ਦਰ- ਦਰਖਾਸਤ ਵਾ, ਮੈਨੂੰ ਇਨਸਾਫ ਚਾਹੀਦਾ ਸਰਕਾਰ ਕੋਲ।
ਮੈਂ ਮੰਗਲੀ ਬਾਬਾ ਸਨ ਆਫ ਲੱਭੋ ਬਾਬਾ, ਮਲਾਵੇ ਦੀ ਕੋਠੀ, ਬਟਾਲਾ। ਹਾਂਜੀ, ਇਹ ਮੇਰੇ ਗੁਰ ਭਾਈ ਨੇ, ਮੇਰੇ ਗੁਰੂ ਦੇ ਚੇਲੇ ਨੇ। ਹਾਂਜੀ, ਸਾਨੂੰ ਕੱਲ ਪਤਾ ਲੱਗਾ ਕੋਈ ਦਸ ਗਿਆਰਾਂ ਵਜੇ ਦੇ ਨਾਲ ਵੀ ਇਹਨਾਂ ਦੇ ਚੇਲਿਆਂ ਨੇ, ਇੱਕ ਡਰਾਈਵਰ ਮੁੰਡਾ ਜਿਹੜਾ ਨਾਲ ਢੋਲਕ ਮਾਸਟਰ ਆ, ਉਹਨਾਂ ਨੇ ਬਹੁਤ ਮਾਰ ਕਟਾਈ ਕੀਤੀ ਇਹਨਾਂ ਨੂੰ। ਹਾਂਜੀ, ਤੇ ਪਿੰਡ ਦੇ ਲੋਕਾਂ ਨੇ ਆਣ ਕੇ ਇਹਨਾਂ ਨੂੰ ਦਾਖਲ ਕਰਵਾਇਆ ਵਾ। ਇਹਨਾਂ ਦੀ ਬਹੁਤ ਮਾੜੀ ਹਾਲਤ ਸੀਗੀ ਮਮਤਾ ਬਾਬੇ ਦੀ। ਇਹਨਾਂ ਨੂੰ ਉਹਨਾਂ ਤੋਂ ਜਾਨ ਦਾ ਖਤਰਾ ਵਾ ਜੀ, ਕਿਸ ਟਾਈਮ ਵੀ ਇਹਨੂੰ ਮਾਰ ਸਕਦੇ ਆ। ਇਹਦੀ ਪ੍ਰਾਪਰਟੀ ਵੇਖ ਕੇ, ਇਹਦੀ ਜਾਇਦਾਦ ਦੇਖ ਕੇ, ਇਹਦਾ ਇਲਾਕਾ ਦੇਖ ਕੇ ਉਹ ਨਹੀਂ ਜੀਣ ਦਿੰਦੇ ਜੀ ਇਹ। ਹਾਂਜੀ, ਵੀਡੀਓ ਸੇ ਕੱਢੀਆਂ, ਬਹੁਤ ਮਾਰੇ ਹਨ, ਵੀਡੀਓ ਪਈਆਂ ਸਾਡੇ ਕੋਲ, ਅਸੀਂ ਦਿਖਾਵਾਂਗੇ ਪੁਲਿਸ ਪ੍ਰਸ਼ਾਸਨ ਨੂੰ, ਅਸੀਂ ਪੇਸ਼ ਕਰਾਂਗੇ ਵੀਡੀਓ ਸੀਸੀ ਕੈਮਰੇ ਕੈਮਰੇ ਦੀਆਂ ਉਹਨਾਂ ਨੂੰ ਪੇਸ਼ ਕਰਾਂਗੇ ਜੀ। ਤੇ ਬਾਕੀ ਇਨਸਾਫ ਦਿਵਾਇਆ ਜਾਵੇ ਜੀ ਇਹਨੂੰ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ।
ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਦੀਪਕ ਲੋਪਾ ਹੈ, ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤੋਂ ਪੰਜਾਬ ਦਾ ਸੈਕਟਰੀ ਹਾਂ। ਅੱਜ ਸਾਨੂੰ ਬੜਾ ਹੀ ਸੁਣ ਕੇ ਦੁੱਖ ਲੱਗਾ ਕਿ ਜਿਹੜੇ ਸਾਡੇ ਸਮਾਜ ਵਿੱਚ ਵਿਚਰਦੇ ਨੇ ਬਾਬੇ, ਜੋ ਸਾਡੇ ਪਿੰਡਾਂ ਦੇ ਵਿੱਚ ਵਧਾਈਆਂ ਲੈ ਕੇ ਆਪਣਾ ਗੁਜ਼ਾਰਾ ਕਰਦੇ ਸੀ, ਉਹਨਾਂ ਦਾ ਇੱਕ ਸ਼ਖਸ, ਇਹਨਾਂ ਦੇ ਵਿੱਚੋਂ ਹੀ ਕੰਮ ਕਰਦੇ ਸੀ ਦੋ ਸ਼ਖਸ, ਇਹਨਾਂ ਦੀ ਮਾਰ ਕੁਟਾਈ ਕਰਕੇ ਉਹਨਾਂ ਕੋਲ ਪੈਸਾ ਖੋਹ ਕੇ ਲੈ ਗਏ ਆ, ਜਿੰਨਾ ਵੀ ਸੋਨਾ ਸੀ ਖੋਹ ਕੇ ਲੈ ਗਏ ਆ। ਅੱਜ ਤੁਸੀਂ ਵੇਖ ਰਹੇ ਹੋ ਉਹਨਾਂ ਦੇ ਹਾਲਾਤ, ਜਿਸ ਤਰ੍ਹਾਂ ਉਹ ਮੰਜੇ ਦੇ ਉੱਤੇ ਪਏ ਨੇ। ਚਲੋ ਕਾਨੂੰਨੀ ਕਾਰਵਾਈ ਅਸੀਂ ਉਹਨਾਂ ਤੇ ਕਰਾਵਾਂਗੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ, ਜੋ ਵੀ ਸਾਡੇ ਵੱਲੋਂ ਹੋਏਗੀ ਅਸੀਂ ਪੂਰੀ ਅਹ, ਸ- ਆਪਣਾ ਬਾਬਿਆਂ ਦੇ ਨਾਲ ਆ। ਦੇਖੋ ਜੀ, ਸਮਾਜ ਦੇ ਵਿੱਚ ਇੱਕ ਜਿਹੜੀ ਨਾ ਸਿਸਟਮ ਹੀ ਇਹੋ ਜਿਹਾ ਚੱਲ ਗਿਆ, ਕੋਈ ਚੇਲੇ ਗੁਰੂ ਵਾਲਾ ਕੰਮ ਹੀ ਨਹੀਂ ਰਹਿ ਗਿਆ। ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਚੇਲਿਆਂ ਜਿਹੜੇ ਪੈ ਜਾਂਦੇ ਆ ਨਾ, ਇਹ ਬਾਬਿਆਂ ਨੂੰ ਮੈਂ ਇੱਕ ਸਲਾਹ ਦੇਣਾ ਚਾਹੁੰਦਾ ਕਿ ਇਹਨਾਂ ਦਾ ਇੱਕ ਐਫੀਡੇਵਿਟ ਬਣਾਓ। ਐਫੀਡੇਵਿਟ ਬਣਾ ਕੇ ਉਹਨਾਂ ਦੇ ਪੂਰਾ ਪ੍ਰੋਪਰ ਉਹਨਾਂ ਦੇ ਆਧਾਰ ਕਾਰਡ ਲੈ ਕੇ ਉਹਨਾਂ ਦੇ ਪਿਛੋਕੜ ਦਾ ਸਾਈਨ ਕਰਵਾਏ ਜਾਣ, ਕਿਉਂਕਿ ਆਉਣ ਵਾਲਾ ਸਮਾਂ ਬਹੁਤ ਹੀ ਭਿਆਨਕ ਆ। ਮੈਂ ਦੱਸਣਾ ਚਾਹੁੰਦਾ ਹਾਂ ਇਹ ਬਾਬਿਆਂ ਲਈ ਬਾਬਿਆਂ ਨੂੰ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤੁਹਾਡੇ ਨਾਲ ਆ। ਕੋਈ ਵੀ ਕਾਨੂੰਨੀ ਕਾਰਵਾਈ ਤੁਹਾਨੂੰ ਕਰਨ ਦੀ ਲੋੜ ਨਹੀਂ, ਗਲੋਬਲ ਐਕਸ਼ਨ ਕਮੇਟੀ ਆਪ ਕਰਾਏਗੀ।
ਮੇਰਾ ਨਾਮ ਸਰਜੀਤ ਜੀ, ਘੁੰਮਣ ਕਲਾਂ ਪਿੰਡ ਜੀ। ਗੱਲ ਹੀ ਰਾਜ ਮਿਸਤਰੀ ਦਾ ਕੰਮ ਕਰਦੇ ਜੇ, ਬਾਬਾ ਜੀ ਘਰ ਕੰਮ ਕਰਨ ਦੇ, ਕੋਠੇ ਦੇ ਉੱਪਰ ਡਬਲ ਸਟੋਰੀ ਇੱਕ ਕਮਰਾ ਬਣਾਉਂਦੇ, ਤੇ ਇਹਨਾਂ ਦੇ ਵਿੱਚ ਕੋਈ ਅਣਬਣ ਇਦਾਂ ਦੀ ਹੋਈ, ਪਤਾ ਨਹੀਂ ਲੱਗਾ ਸਾਨੂੰ। ਤੇ ਇਹ ਬੇਟਾ ਕੰਮ ਕਰਦਾ ਜੀ ਉਹਨਾਂ ਦੇ ਘਰ, ਤੇ ਇਹਨੇ ਸਾਨੂੰ ਆਵਾਜ਼ ਦਿੱਤੀ ਕਿ ਹੱਥੋਂ ਪਾਈ ਦੇ ਵਿੱਚ ਕੰਮ ਹੋ ਗਿਆ ਵਾ, ਤੁਸੀਂ ਆ ਕੇ ਥੱਲੇ ਛਡਾ ਦਿਓ। ਤੇ ਜਦੋਂ ਆਏ ਆਏ ਆ, ਥੱਲੇ ਪਹੁੰਚੇ ਆ ਤੇ ਬਾਬਾ ਜੀ ਨੂੰ ਕੁੱਟ ਰਹੇ ਸੀ, ਲੱਤਾਂ ਮਾਰ ਰਹੇ ਸੀ ਇਹਨਾਂ ਦੇ, ਦੋ ਜਣੇ ਸੀ। ਹਾਂਜੀ, ਇਹਨਾਂ ਨੂੰ ਛਡਾਇਆ, ਫਿਰ ਅਸੀਂ ਛਡਾ ਕੇ ਇਹਨਾਂ ਨੂੰ ਸਗੋਂ ਅਸੀਂ ਅੰਦਰ ਖੜਿਆ। ਕਾਫੀ ਜ਼ਿਆਦਾ ਮਤਲਬ ਮਾੜੀ ਹਾਲਤ ਸੀ, ਬੇਹੋਸ਼ ਹੋ ਗਏ ਸੀ, ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ। ਪਤਾ ਨਹੀਂ ਜੇ ਲੱਗਾ, ਉਸੇ ਵੇਲੇ ਭੱਜ ਗਏ। ਬਾਅਦ ਵਿੱਚ ਫਿਰ ਅਸੀਂ ਮਤਲਬ ਲਾਗੇ ਜਿੰਨੇ ਵੀ ਜਾਣੇ ਸੀ ਸਾਰਿਆਂ ਨੂੰ ਦੱਸਿਆ, ਲਾਗੋਂ ਆਵਾਜ਼ ਮਾਰੀ ਵੀ ਆਹ ਮਤਲਬ ਗੱਲਬਾਤ ਹੋ ਗਈ ਆ ਤੇ ਤੁਸੀਂ ਆਓ, ਅਸੀਂ ਤੇ ਕੰਮ ਕਰਨ ਦੇ, ਸਾਨੂੰ ਤੇ ਪਤਾ ਨਹੀਂ ਵੀ ਕੀ ਬਣਿਆ। ਫਿਰ ਬਾਅਦ ਵਿੱਚ ਉਹ ਲਾਗੇ ਆਪਣੇ ਠੇਕੇ ਵਾਲੇ ਭਾਜੀ ਆ, ਉਹਨਾਂ ਉਹ ਵੀ ਆਏ ਘਰ, ਉਹਨਾਂ ਉਹਨਾਂ ਨੂੰ ਮਾਈ ਥੋੜਾ ਜਿਹਾ ਹੋਸ਼ ਦੇ ਵਿੱਚ ਆਏ ਤੇ ਉਹਨਾਂ ਨੂੰ ਨਾ ਮਿਲ- ਮਿਲਣ ਗਏ, ਉਹਨਾਂ ਨੂੰ ਦੱਸਿਆ ਇਹਨਾਂ ਨੇ ਵੀ ਮੈਨੂੰ ਮਾਰਿਆ ਵਾ। ਉਹ ਜਦੋਂ ਫੇਰ ਵਾਪਸੀ ਘਰ ਦੇ ਵਿੱਚ ਆਏ ਤੇ ਫੇਰ ਬੇਹੋਸ਼ ਹੋ ਗਏ, ਫਿਰ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ, ਮੂੰਹ ਵਿੰਗਾ ਹੋ ਗਿਆ। ਫਿਰ ਉਹ ਭਾਜੀ ਗੱਡੀ ਸਟਾਰਟ ਕਰਕੇ ਤੇ ਉਹ ਹੀ ਲੈ ਕੇ ਇਹਨਾਂ ਨੂੰ ਹਸਪੀਟਲ ਦੇ ਵਿੱਚ ਆਏ ਨੇ।
ਸਾਨੂੰ ਮੰਗਲੀ ਮਹੰਤ ਬਟਾਲੇ ਨੇ ਦਰਖਾਸਤ ਦਿੱਤੀ ਆ ਕਿ ਉਹਦੇ ਚੇਲੇ ਮਮਤਾ ਮਹੰਤ ਨੂੰ ਉਹਨਾਂ ਦੇ ਗਾੜੀ, ਉਹ ਇੱਕੋ ਜਗ੍ਹਾ ਹੀ ਰਹਿੰਦੇ ਆ ਤੇ ਉੱਥੇ ਅ, ਕਮਰੇ 'ਚ ਇਹਨਾਂ ਦਾ ਕੋਈ ਝਗੜਾ ਹੋਇਆ, ਮਾਰ ਕੁਟਾਈ ਕੀਤੀ ਆ ਤੇ ਕਾਰਵਾਈ ਕੀਤੀ ਜਾਵੇ। ਇਹਦੀ ਆਪਾਂ ਕਾਰਵਾਈ ਕਰ ਰਹੇ ਹਾਂ। ਵੀਡੀਓ ਸਿਟੀ ਸਾਨੂੰ ਨਹੀਂ ਉਹਨਾਂ ਕੋਈ ਪੇਸ਼ ਕੀਤੀ। ਨਹੀਂ, ਮੈਂ ਇਹ ਏਐਸਆਈ ਕੁਲਵਿੰਦਰ ਸਿੰਘ ਨੂੰ ਮਾਰਕ ਕੀਤੀ ਦਰਖਾਸਤ, ਉਹ ਜਾ ਕੇ ਵੇਖ ਰਹੇ ਮੌਕੇ ਤੇ।